ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ Jajj Pandori ਵਾਲਾ ਤੇ ਗੱਲ ਕਰਦੇ ਆ ਸ਼ੌਂਕ ਦੀ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸਾਡੇ ਪਿੰਡ ਦਾ ਸਰਪੰਚ ਅਮਨ ਪੰਡੋਰੀ ਕਹਿੰਦਾ ਵੀ ਮੈਨੂੰ ਸਰਪੰਚੀ ਦਾ ਸ਼ੌਂਕ ਨਹੀਂ, ਮੈਨੂੰ ਸ਼ੌਂਕ ਆ ਪਿੰਡ ਦੇ ਕੰਮ ਕਰਨ ਦਾ। ਤੇ ਕੰਮ ਕਰਦਾ ਵੀਰ, ਕੰਮ ਜਿਹੜੇ ਪਿਛਲੀਆਂ ਪੰਚਾਇਤਾਂ ਨੇ ਅੜਾ ਕੇ ਰੱਖੇ ਹੋਏ ਸੀ, ਪੂਰੇ ਕਰੀ ਜਾਂਦਾ ਏ। ਅਸੀਂ ਵੀ ਪਾਰਟੀ ਬਾਜੀ ਤੋਂ ਉੱਪਰ ਰੱਖ ਕੇ ਬਾਈ ਦੀ ਫੁੱਲ ਸਪੋਰਟ ਕਰਦੇ ਆ। ਤੇ ਆਜੋ ਤੁਹਾਨੂੰ ਦਿਖਾਉਂਦੇ ਆ ਵੀ ਬਾਈ ਨੇ ਜਿਹੜੀ ਪਾਈਪਲਾਈਨ ਬੰਦ ਹੋਈ ਪਈ ਸੀ, ਅਸੀਂ 2007 ਚ, ਉਦੋਂ ਮੈਂ ਮੌਜੂਦਾ ਪੰਚਾਇਤ ਮੈਂਬਰ ਹੁੰਦਾ ਸੀਗਾ, ਉਸ ਵੇਲੇ ਦੀ ਪਵਾਈ ਹੋਈ ਸੀਗੀ ਤੇ ਉਹ ਕਿਸੇ ਕਾਰਨ ਕਰਕੇ ਹੌਦੀਆਂ ਟੁੱਟ ਗਈਆਂ ਤੇ ਬਲੌਕ ਹੋ ਗਈ। ਤੇ ਅੱਜ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ ਵੀ ਇਸ ਪ੍ਰੋਜੈਕਟ ਤੇ ਕਿੰਨਾ ਕੁ ਖਰਚਾ ਆ ਗਿਆ ਤੇ ਕਿਹੜੇ ਤਰੀਕੇ ਇਹਨੂੰ ਜਿਹੜਾ ਨੇਪਰੇ ਚਾੜ੍ਹਿਆ ਜਾਊਗਾ, ਵੀ ਕਿਹੜੀ ਗ੍ਰਾਂਟ ਤੇ ਕਿਵੇਂ ਉਹਨੇ ਇਸ ਪਿੰਡ ਨੂੰ ਵਧੀਆ ਬਣਾਉਣ ਲਈ ਕੀ ਕੀ ਯੋਗਦਾਨ ਪਾ ਰਿਹਾ ਤੇ ਕਿਵੇਂ ਕੰਮ ਚੱਲੂਗਾ। ਹਾਂਜੀ ਸਰਪੰਚ ਸਾਹਿਬ, ਕੀ ਹਾਲ ਨੇ ਜੀ?
ਵਧੀਆ ਵਧੀਆ
ਤੇ ਪਾਓ ਖਾਂ ਚਾਨਣਾ ਵੀ ਕੀ ਕੀ ਕਰਾ ਰਹੇ ਹੋ?
ਇਹ ਆਪਣੀ ਮੇਨ ਪਿੰਡ ਤੋਂ ਜਿਹੜੀ ਹੈ ਇਧਰੋਂ ਸੀਵਰੇਜ ਪਾਈਪਲਾਈਨ, ਜਿਹੜੀ ਸੜਕ ਜਿਹਦੀ ਵਜ੍ਹਾ ਨਾਲ ਟੁੱਟਦੀ ਸੀ।
ਜੀ।
ਪਹਿਲਾਂ ਬਹੁਤ ਪੁਰਾਣੀ ਪਾਈਪਲਾਈਨ ਪਈ ਹੋਈ ਸੀਗੀ।
2007 ਚ ਪਈ ਸੀ, ਮੈਂ ਉਦੋਂ ਪੰਚਾਇਤ ਮੈਂਬਰ ਸੀ।
ਹਾਂ, 2007 ਤੋਂ। ਬਿਲਕੁਲ ਬਿਲਕੁਲ। ਉਹ ਪੈਪ ਛੋਟੇ ਸੀਗੇ, ਪਾਣੀ ਜ਼ਿਆਦਾ ਆਉਂਦਾ ਪਿਛਲੇ ਘਰਾਂ ਤੋਂ ਤੇ ਹੌਦੀਆਂ ਵਗੈਰਾ ਦੀ ਵੀ ਜਿਹੜੀ ਸਥਿਤੀ ਉਹ ਮਾੜੀ ਸੀਗੀ।
ਅੱਛਾ, ਇੱਧਰ ਨੂੰ ਹੋ ਜਾਓ। ਜੀ ਜੀ
ਤੇ ਹੁਣ ਆਪਣਾ ਨਵਾਂ ਜਿਹੜਾ 18 ਫੁੱਟੀ ਰੋਡ ਚੌੜੀ ਹੋਣੀ ਹੈ ਸੜਕ, ਤੇ ਫਿਰ ਜੇ ਉਹ ਪਾਈਪਲਾਈਨ ਆਪਾਂ ਰੱਖਦੇ, ਉਹਦੇ ਨਾਲ ਪਾਣੀ ਸੜਕ ਤੇ ਆ ਕੇ ਫਿਰ ਸੜਕ ਟੁੱਟਣ ਦਾ ਖਤਰਾ ਸੀ।
ਜੀ।
ਇੱਕ ਲੋਕਾਂ ਨੂੰ, ਖੇਤਾਂ ਵਾਲਿਆਂ ਨੂੰ ਬਹੁਤ ਪ੍ਰੋਬਲਮ ਸੀ ਬਾਈ ਹੌਦੀ ਹੋਣੀ ਖੜੇ ਇੱਧਰ ਵੀ।
ਇਹ ਮੰਡੀ ਬੋਰਡ ਦੇ ਤਹਿਤ ਆ ਰਹੀ ਹੈ ਸੜਕ?
ਇਹ ਹਾਂਜੀ, ਨਬਾਰਡ ਵੱਲੋਂ ਆ ਰਹੀ ਹੈ।
ਇੱਕ ਗੱਲ ਹੋਰ ਆ, ਬਾਈ ਜੀ ਹੁਣੀ ਮੰਡੀ ਬੋਰਡ ਦੇ ਚੇਅਰਮੈਨ ਵੀ ਆ ਕੋਟੀ ਸੇਖਾਂ ਹਲਕੇ ਦੇ, ਤੇ ਤਾਂ ਕਰਕੇ ਮੰਡੀ ਬੋਰਡ ਵੀ ਜੋ ਵੀ ਬਾਈ ਦੇ ਹੱਥ ਆਉਂਦਾ ਉਹ ਸਾਡੇ ਪਿੰਡ ਨੂੰ ਲਿਆਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ। ਹਾਂਜੀ, ਕਰੋ ਜੀ ਗੱਲ।
ਪਿੰਡ ਵਾਲਿਆਂ ਨੇ ਸੇਵਾ ਬਖਸ਼ੀ ਹੈ ਜੀ, ਅਸੀਂ ਕੰਮ ਕਰੀ ਜਾਂਦੇ ਹਾਂ। ਹੁਣ ਗਾਂਹ ਪਬਲਿਕ ਇਸ ਗੱਲ ਦਾ ਡਿਸੀਜਨ ਲਊਗੀ ਵੀ ਇਹ ਕੰਮ ਕਿਵੇਂ, ਕਿੰਨੇ ਚੰਗੇ ਨੇ, ਕਿੰਨੇ ਕੰਮ ਥੋੜ੍ਹੇ ਨੇ। ਜਨਤਾ ਨੇ ਸੇਵਾ ਲਈ ਹੈ ਲੋਕਾਂ ਨੇ, ਆਪਾਂ ਲੋਕਾਂ ਦੀ ਸੇਵਾ 'ਚ ਹਾਜ਼ਰ ਆ। ਇਹ ਪਾਈਪਲਾਈਨ ਪੈ ਜੂਗੀ, ਸੜਕ ਜਿਹੜੀ ਹੈ 18 ਫੁੱਟੀ ਬਣ ਕੇ ਤਿਆਰ ਹੋ ਜੂਗੀ। ਘੱਟੋ ਘੱਟ ਇਹ ਸਾਡਾ ਇਹੀ ਮਕਸਦ ਆ ਵੀ ਜਿਹੜਾ ਕੰਮ ਅੱਜ ਪਿੰਡ 'ਚ ਕਰਨਾ ਹੈ, ਉਹ 25-30 ਸਾਲ ਉਸ ਕੰਮ ਨੂੰ ਦੁਬਾਰਾ ਹੱਥ ਨਾ ਲਾਉਣਾ ਪਵੇ। ਇਸ ਕਰਕੇ
ਆਜੋ, ਨਾਲੇ ਨਾਲ ਨਾਲ ਆਪਾਂ ਗੱਲਾਂ ਕਰਦੇ ਜਾਂਦੇ, ਨਾਲੇ ਅਗਲਾ ਵੀ ਦੇਖਦੇ ਹਾਂ ਸਿਸਟਮ।
ਜਿਹੜੀ ਇਹ ਪਾਈਪਲਾਈਨ ਆ, ਇਹ ਆਪਾਂ ਫੁੱਟ ਤੋਂ ਹੁਣ ਜਿਹੜਾ ਵੱਡਾ ਡਬਲ ਕਰ ਦਾਂਗੇ ਵੀ ਜਿਹੜਾ ਰੁਕਾਵਟ ਨਾ ਆਵੇ ਅੱਗੇ ਕਿਤੇ ਵੀ।
ਜੀ ਜੀ ਜੀ। ਤੇ ਜੇਸੀਬੀ ਚੱਲ ਰਹੀ ਆ ਜੀ, ਜੇਸੀਬੀ ਚੱਲ ਰਹੀ ਆ ਤੇ ਬਹੁਤ ਵਧੀਆ ਕੰਮ ਸਾਡੇ ਮਾਨਯੋਗ ਸਰਪੰਚ ਵੱਲੋਂ।
ਹਾਂਜੀ ਸਰਪੰਚ ਸਾਹਿਬ, ਇਹ ਤਕਰੀਬਨ 2 ਫੁੱਟ ਦਾ ਤਾਂ ਪੈਪ ਹੋਊਗਾ।
ਬਿਲਕੁਲ ਜੀ, ਬਿਲਕੁਲ।
ਫਿਰ ਬਲੌਕੇਜ ਵਾਲੇ ਤਾਂ ਕਾਰਨ ਹੀ ਮੁੱਕ ਜਾਣੇ ਆ। 18 ਫੁੱਟ ਦੀ ਸੜਕ ਬਣ ਰਹੀ ਆ।
18 ਫੁੱਟ ਦੀ ਸੜਕ ਹੈ, ਹਾਂਜੀ।
ਇਹ ਕੰਕਰੀਟ ਵਾਲੀ ਬਣੂਗੀ ਕਿ ਲੁੱਕ ਵਾਲੀ?
ਲੁੱਕ ਵਾਲੀ।
ਲੁੱਕ ਵਾਲੀ ਜੀ, ਅੱਛਾ। ਚਲੋ, ਬੜੀ ਵਧੀਆ ਗੱਲ ਹੈ ਜੀ।
ਇਸ ਦੇ ਇਲਾਵਾ ਨਾਲ ਇੱਕ ਉਹ ਜਿਹੜੀ ਆਪਣੀ ਸਿਵਿਆਂ ਤੋਂ ਉੱਪਰੋਂ ਜਲੰਧਰ ਰੋਡ ਤੇ ਉਹ ਵੀ ਸੜਕ ਬਣ ਰਹੀ ਹੈ।
ਜੀ, ਜੀ, ਜੀ।
ਅਮੀ ਵਾਲੇ ਤੋਂ ਪੰਡੋਰੀ, ਉਹ ਵੀ ਸੜਕ ਦਾ ਜਿਹੜਾ ਕੰਮ ਸ਼ੁਰੂ ਹੈ। ਪਾਰਕ ਦੇ ਕੰਮ ਚੱਲ ਰਹੇ ਆ। ਜਿਹੜਾ ਹੋਰ ਤੁਹਾਨੂੰ ਪਤਾ ਗਲੀਆਂ ਨਾਲੀਆਂ ਦਾ ਲਗਭਗ ਆਪਾਂ ਕੰਪਲੀਟ ਕਰਤਾ, ਜਿਹੜਾ ਸੀਵਰੇਜ ਦਾ ਕੰਮ ਹੈ, ਇੱਕ ਦੋ ਗਲੀਆਂ ਰਹਿੰਦੀਆਂ, ਉਹ ਵੀ ਬਹੁਤ ਜਲਦੀ ਲੱਗ ਜਾਣਗੀਆਂ।
ਮੇਰੇ ਖਿਆਲ 'ਚ ਜਿਹੜੇ ਕੰਮ ਆ, ਜਦੋਂ ਯੂਥ ਅੱਗੇ ਆਉਂਦਾ ਤਾਂ ਉਦੋਂ ਹੀ ਸ਼ੁਰੂ ਹੋਣੇ ਹੁੰਦੇ ਆ। ਤੇ ਕੋਸ਼ਿਸ਼ ਅਸੀਂ ਤਾਂ ਕਰ ਰਹੇ ਆ ਸਭ ਨੂੰ ਦਿਖਾਉਣ ਦੀ ਵੀ ਸਾਰੇ ਪਿੰਡਾਂ ਵਾਲਿਆਂ ਨੂੰ ਬੇਨਤੀ ਆ ਵੀ ਪਿੰਡ 'ਚ ਜਿੰਨਾ ਯੂਥ ਅੱਗੇ ਲਿਆਂਦਾ ਜਾਂਦਾ ਉਹ ਲਿਆਓ, ਕਿਉਂਕਿ ਯੂਥ ਹੀ ਕੰਮ ਕਰਕੇ ਖੁਸ਼ ਹੁੰਦਾ। ਬਾਈ ਹੋਰਾਂ ਨੇ ਯੂਥ ਆਗੂ ਹੋਣ ਕਰਕੇ, ਫਿਰ ਆਮ ਆਦਮੀ ਪਾਰਟੀ ਦੇ ਚੇਅਰਮੈਨ ਹੋਣ ਕਰਕੇ ਤੇ ਪਿੰਡ ਦੇ ਸਰਪੰਚ ਹੋਣ ਕਰਕੇ ਪਿੰਡ ਦੇ ਵੱਟ ਕੱਢੀ ਜਾਂਦੇ ਆ। ਤੇ ਬਾਈ ਜੀ, ਹੋਰ ਵੀ ਦੱਸੋ ਇਹਦੇ ਬਾਰੇ।
ਬਿਲਕੁਲ, ਸਰਕਾਰ ਕੋਈ ਵੀ ਹੋਵੇ, ਸਰਕਾਰ ਮਾੜੀ ਨਹੀਂ ਹੁੰਦੀ, ਜਿਹੜਾ ਪਿੰਡ 'ਚ ਬੰਦੇ ਦੀ ਕੰਮ ਕਰਨ ਦੀ ਇੱਛਾ ਹੋਣੀ ਚਾਹੀਦੀ। ਤੁਹਾਡੇ ਸਾਹਮਣੇ ਆਪਣੇ ਪਿੰਡ ਦੀ ਆਮਦਨ ਜਿਹੜੀ ਹੈ ਸਾਲਾਨਾ, ਉਹ ਵੀ 17 ਕੁ ਲੱਖ ਰੁਪਈਆ, ਉਹ ਵੀ ਇਸ ਵਾਰ ਹੀ ਹੋਈ ਹੈ। ਉਸ ਤੋਂ ਪਹਿਲਾਂ ਇਹ 13, 12, 13 ਲੱਖ ਤੇ ਉਸ ਤੋਂ ਪਹਿਲਾਂ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪਹਿਲਾਂ ਲਗਭਗ ਨਾ ਮਾਤਰ 4-5 ਲੱਖ ਰੁਪਈਆ ਆਮਦਨ ਸੀਗੀ।
ਅੱਛਾ, 5 ਲੱਖ ਤੋਂ 17 ਤੇ ਪਹੁੰਚਿਆ
ਹਾਂਜੀ। ਵਾਹ। ਤੇ ਆਮਦਨ ਵੀ, ਫਿਰ ਵੀ ਆਮਦਨ ਦੇ ਹਿਸਾਬ ਨਾਲ ਜਿਹੜੇ ਆਪਣੇ 17 ਲੱਖ ਦੀ ਆਮਦਨ ਆ, ਉਹਦੇ ਚੋਂ 5, 5.5 ਲੱਖ ਰੁਪਈਆ, 5.70, 6 ਲੱਖ ਦੇ ਕਰੀਬ ਬਲਾਕ ਨੇ ਕੱਟ ਲੈਣਾ। ਆਪਣੇ ਕੋਲੇ ਜਿਹੜਾ 12-13 ਲੱਖ ਬਚਦਾ। ਪਰ ਫਿਰ ਵੀ ਦੇਖੋ, ਤੁਹਾਡੇ ਸਾਹਮਣੇ ਆ ਵੀ ਆਪਣੇ ਪਿੰਡ ਵਿੱਚ ਕਰੋੜਾਂ ਦੇ ਪ੍ਰੋਜੈਕਟਾਂ ਦਾ ਕੰਮ ਚੱਲ ਰਹੇ ਆ। ਪੈਸਾ ਕਿੱਥੋਂ ਲਿਆਉਣਾ, ਕਿਵੇਂ ਲਿਆਉਣਾ, ਉਹ ਇੱਕ ਜਿਹੜਾ ਬੰਦਾ ਮੂਹਰੇ ਲੱਗਿਆ ਉਹਨੂੰ ਪਤਾ ਹੋਣਾ ਚਾਹੀਦਾ ਹੈ ਵੀ ਕਿੱਥੋਂ ਕਿਵੇਂ ਕੰਮ। ਅਸੀਂ ਕੁਛ ਸੰਮਤੀ ਚੋਂ ਕਰਾ ਲਿਆ, ਕੁਛ ਨਰੇਗਾ ਚੋਂ ਕਰਾ ਲਿਆ, ਕੁਛ ਇਹ ਕਰਕੇ ਵੀ ਲੱਗੇ ਹੋਏ ਆ। ਜੇ ਆਪਣੇ ਕੋਲੇ 10-12 ਲੱਖ ਦਾ ਆਮਦਨ ਹੁੰਦੀ ਹੈ ਤੇ ਆਪਾਂ ਕਰੋੜ ਰੁਪਏ ਦਾ ਕੰਮ ਵੱਢ ਲਈਦਾ।
ਫਿਰ ਪਿੰਡ ਨੂੰ ਸੋਨੇ ਦੀ ਚਿੜੀ ਬਣਾ ਕੇ ਹਟੋਗੇ?
ਬਿਲਕੁਲ ਜੀ, ਪੂਰਾ ਥਾਣਾ ਪਿੰਡ ਨੇ ਮਾਣ ਬਖਸ਼ਿਆ, ਪਿੰਡ ਨੇ ਸੇਵਾ ਲਾਈ ਹੈ ਤੇ ਪਿੰਡ ਦੀ ਸੇਵਾ ਵਿੱਚ 24 ਘੰਟੇ ਹਾਜ਼ਰ।
ਚਲੋ, ਜਿੱਥੇ ਪਿੰਡ ਦਾ ਵੀ ਕਰ ਰਹੇ ਹੋ
ਆ ਤੁਹਾਡੇ ਸਾਹਮਣੇ ਆ ਸੜਕ ਦਾ ਵੀ ਬਹੁਤ ਵੱਡਾ ਸੰਘਰਸ਼ ਆ। 1.5 ਤੋਂ 2 ਮਹੀਨੇ ਹੋ ਗਏ ਲਗਾਤਾਰ ਇਸ ਦੀਆਂ ਚਾਰ ਵਾਰੀ ਨਿਸ਼ਾਨਦੇਹੀਆਂ ਕਰਾਈਆਂ। ਫਿਰ ਜਿਹੜੀ ਜਿੱਥੇ ਘਟੀ ਵਧੀ, ਲੋਕਾਂ ਨੇ ਵੀ ਬਹੁਤ ਸਹਿਯੋਗ ਦਿੱਤਾ, ਪਿੰਡ ਵਾਸੀਆਂ ਨੇ। ਜਿੱਥੇ ਮਿੱਟੀ ਹੁਣ ਕਈਆਂ ਥਾਵਾਂ ਤੇ ਮਿੱਟੀ ਲੱਗਣੀ ਵੀ ਨਹੀਂ ਆਉਂਦੀ ਸੀ, ਫਿਰ ਵੀ ਉਹਨਾਂ ਲੋਕਾਂ ਨੇ 4-4 ਫੁੱਟ ਆਪਣੇ ਕਹਿਣ ਤੇ 2-2, 3-3 ਫੁੱਟ, ਕਿਸੇ ਨੇ 2 ਫੁੱਟ, ਕਿਸੇ ਨੇ 3 ਫੁੱਟ, ਕਿਸੇ ਨੇ 4 ਫੁੱਟ। ਆ ਫੌਜੀ ਸਾਹਿਬ ਹੁਣੀ ਖੜ੍ਹੇ ਆ, ਇਹਨਾਂ ਨੂੰ ਲਾਉਣੀ ਵੀ ਨਹੀਂ ਆਉਂਦੀ ਸੀ ਮਿੱਟੀ, ਪਰ ਇਹਨਾਂ ਸਾਰਿਆਂ ਲੋਕਾਂ ਨੇ ਸਹਿਯੋਗ ਕਰਕੇ ਕਿਹਾ ਵੀ ਆਪਣਾ ਕੰਮ ਤੁਸੀਂ ਵਧੀਆ ਕਰਦੇ ਹੋ, ਇਸ ਕਰਕੇ ਤੁਹਾਨੂੰ ਜਿਹੜੀ ਹੈ ਪੂਰੀ ਛੋਟ ਹੈ, ਤੁਸੀਂ 22 ਦੀ ਜਗ੍ਹਾ ਭਾਵੇਂ 24 ਫੁੱਟ ਲਾ ਲਓ। ਮੈਂ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੰਨਾ ਸਹਿਯੋਗ ਦਿੰਦੇ ਆ।
ਤੇ ਆਪਣੇ ਸਰਦਾਰ ਕਸ਼ਮੀਰ ਸਿੰਘ ਨੇ ਲਾਤੀ ਉੱਥੇ?
ਪੂਰੀ ਜੀ, ਉੱਥੇ ਵੀ ਕੋਈ ਇਸ਼ੂ ਨਹੀਂ ਹੈ। ਉਹਨਾਂ ਨੇ ਖੁੱਲ੍ਹ ਕੇ ਕਿਹਾ ਕਿ ਜਿੰਨੀ ਤੁਸੀਂ JCB ਲਿਆਓ, ਜਿੰਨੀ ਤੁਹਾਨੂੰ ਲੋੜ ਹੈ, ਭਾਵੇਂ 2 ਫੁੱਟ ਵੱਧ ਲਾਓ। ਉੱਥੇ ਵੀ ਮਿੱਟੀ ਪ੍ਰੋਪਰ ਲੱਗ ਚੁੱਕੀ ਹੈ। ਹੁਣ ਆਪਣੇ ਉੱਥੋਂ ਰੋਡ ਤੋਂ ਲੈ ਕੇ ਉਹ ਕੈਲੇ ਵਾਲੇ ਪੁਲ ਤੱਕ ਕੋਈ ਵੀ ਮਿੱਟੀ ਦੀ ਕੋਈ ਦਿੱਕਤ ਨਹੀਂ, ਸੜਕ ਪੂਰੀ ਹੈ। ਹੁਣ ਜਿਹੜੀ ਢਿੱਲ ਹੈ ਉਹਨਾਂ ਦੀ ਢਿੱਲ ਹੈ ਪਰ ਆਪਣੇ ਠੇਕੇਦਾਰ ਦੀ, ਉਹ ਜਲਦੀ ਤੋਂ ਜਲਦੀ ਕੰਮ ਸ਼ੁਰੂ ਕਰ।
ਨਾਲੇ ਅੱਡੇ ਦੀ ਵੀ ਗੱਲ ਚੱਲਦੀ ਸੀ ਉਹਨਾਂ ਨਾਲ।
ਹਾਂ, ਉਹ ਐਗਰੀ ਨੇ ਜੀ ਪੂਰਾ, ਉਹਨਾਂ ਵੱਲੋਂ ਕੋਈ ਨਾਂਹ ਨਹੀਂ ਹੈ ਕਿਸੇ ਵੀ ਕੰਮ ਦੀ। ਜੋ ਵੀ ਜਾ ਕੇ ਅੰਕਲ ਨੂੰ ਕਹੀਦਾ ਮਾਨ ਨਾਲ, ਉਹ ਪੂਰਾ ਆਪਣੀ ਪੂਰੀ ਗੱਲ ਦਾ ਕਰਦੇ ਨੇ, ਪੂਰੀ ਗੱਲ ਮੰਨਦੇ ਨੇ। ਜੋ ਵੀ ਮਿੱਟੀ ਦਾ ਵੀ ਉਹਨਾਂ ਨੂੰ ਲਾਉਣੀ ਵੀ ਨਹੀਂ ਆਉਂਦੀ ਸੀ, ਉਹਨਾਂ ਦੇ ਵੀ ਜਿਹੜੀ ਇਹ ਨਿਸ਼ਾਨਦੇਹੀ ਦੀ ਕਿੱਲੀ ਪੂਰੀ ਸੜਕ ਤੇ ਚੜੀ ਸੀ, ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਜਿੰਨੀ ਘੱਟ ਵੱਧ ਹੈ, ਕਿਉਂਕਿ ਸੜਕ ਆਪਣੀ ਟੇਢੀ ਮਿਣੀ ਜਾਂਦੀ ਹੈ ਜੀ।
ਜੀ ਜੀ।
ਇਹ ਜਿਹੜੀ ਮਿਣਤੀ ਇਹਦੀ ਚਾਰ ਕਰਮ ਦੀ ਟੇਢੀ ਹੈ, ਪਰ ਹੁਣ ਆਪਾਂ ਸਾਰੇ ਸਹਿਯੋਗ ਨਾਲ, ਇੱਧਰ ਵਾਲੇ ਸਾਈਡ ਵਾਲੇ ਜਿੰਨੇ ਵੀ ਕਿਸਾਨ ਵੀਰ ਨੇ, ਇੱਧਰ ਵੀ ਕਿਸਾਨ ਵੀਰ, ਉਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਹੁਣ ਜਿਹੜੀ ਐ ਪੂਰੀ ਹੈ 22 ਫੁੱਟ ਤੋਂ ਵੀ ਕੋਈ ਅੱਧਾ ਫੁੱਟ ਵੱਧ ਹੀ ਹੋਊਗੀ। ਪੂਰਾ ਸਾਰਿਆਂ ਨੇ ਸਹਿਯੋਗ ਦਿੱਤਾ, ਪੂਰੀ ਸੜਕ ਜਿਹੜੀ ਕੰਪਲੀਟ ਹੈ। ਹੁਣ ਜਲਦੀ ਆ ਸੀਵਰੇਜ ਤੋਂ ਬਾਅਦ ਪੱਥਰ ਪੈਣਾ ਸ਼ੁਰੂ ਹੋ ਜਾਊਗਾ ਤੇ ਸੜਕ ਕੁਝ ਦਿਨਾਂ 'ਚ ਹੀ ਲੋਕਾਂ ਨੂੰ ਜਿਹੜੀ ਹੈ ਉਹ ਸਪੁਰਦ ਕੀਤੀ ਜਾਊਗੀ ਬਣਾ ਕੇ।
ਹਾਂਜੀ ਮੈਂਬਰ ਸਾਹਿਬ, ਕਿਵੇਂ, ਵਧੀਆ ਲੱਗਾ ਕੰਮ?
ਵਧੀਆ, ਵਧੀਆ ਜੀ, ਵਧੀਆ, ਬਹੁਤ ਵਧੀਆ ਕੰਮ ਕਰਦੇ।
ਬਹੁਤ ਵਧੀਆ, ਪੰਚਾਇਤ ਸਾਰੀ ਰਲ ਮਿਲ ਕੇ ਕੰਮ ਕਰ ਰਹੀ ਹੈ। ਕਿਉਂ ਫੌਜੀ ਸਾਹਿਬ, ਠੀਕ ਹੈ ਜੀ?
ਰਲ ਮਿਲ ਕੇ ਸਾਰੇ ਸਹਿਯੋਗ ਨਾਲ ਵਧੀਆ
ਕੀ ਗੱਲ, ਪਿੱਛੇ ਹੋ ਕੇ ਖੜੇ ਹੋ? ਹਾਂ, ਚਲੋ ਜੀ, ਬੇਨਤੀ ਕਰਦੇ ਆ ਵੀ ਜਿੰਨੇ ਵੀ ਪਿੰਡਾਂ ਦੇ ਪੰਚ ਸਰਪੰਚ ਆ, ਵੱਧ ਤੋਂ ਵੱਧ ਪਿੰਡ ਦੀ ਨੁਹਾਰ ਬਦਲਣ ਵਾਲੇ ਪਾਸੇ ਆਓ। ਜਿਹੜੀ ਕੋਈ ਵੀ ਸਰਕਾਰ ਆਉਂਦੀ ਆ, ਬੇਸ਼ੱਕ ਪਹਿਲੀਆਂ ਸਰਕਾਰਾਂ ਲੰਘ ਚੁੱਕੀਆਂ ਐ, ਕੋਈ ਸਰਕਾਰ ਨਹੀਂ ਮਾੜੀ ਹੁੰਦੀ, ਉੱਥੇ ਸਾਡੀ ਸੋਚ ਤੇ ਡਿਪੈਂਡ ਆ। ਜਿਵੇਂ ਮਾਨਯੋਗ ਸਰਪੰਚ ਸਾਹਿਬ ਨੇ ਦੱਸਿਆ ਅੱਗੇ, ਕਿਉਂਕਿ ਸਾਡੇ ਲੋਕਾਂ ਦੀ ਇਹ ਸੋਚ ਹੁੰਦੀ ਆ ਵੀ ਪਿੰਡ ਦਾ ਕੰਮ ਹੋਵੇ ਨਾ ਹੋਵੇ, ਅਸੀਂ ਜਦੋਂ ਕਿਸੇ ਥਾਣੇ ਦਰਬਾਰੇ ਫੋਨ ਲਾਉਂਦੇ ਆ, ਉੱਥੇ ਸਾਡੀ ਬੱਲੇ ਬੱਲੇ ਚਾਹੀਦੀ ਆ। ਜੇ ਅਸੀਂ ਕਿਤੇ ਰੋਡ ਤੇ ਸਾਡੇ ਕਾਗਜ਼ ਨਹੀਂ ਪੂਰੇ, ਤਾਂ ਸਾਨੂੰ ਜਿਹੜੇ ਕੋਈ ਵੀ ਸਰਕਾਰੀ ਅਫਸਰ ਆ, ਉਹ ਬੁਲਾਉਣ ਨਾ, ਸਾਡੀ ਜੇਬ 'ਚ MLA, ਮੁੱਖ ਮੰਤਰੀ ਚਾਹੀਦਾ। ਉਸ ਚੀਜ਼ ਨੂੰ ਛੱਡ ਕੇ ਵਿਕਾਸ ਵਾਲੇ ਪਾਸੇ ਆਉਣਾ ਚਾਹੀਦਾ। ਪੰਚ ਸਰਪੰਚ ਤੋਂ ਲੈ ਕੇ MLA, MP, ਮੁੱਖ ਮੰਤਰੀ ਤੱਕ, ਉਹਦੇ ਤੋਂ ਆਪਾਂ ਨੂੰ ਕੰਮ ਲੈਣ ਦੀ ਲੋੜ ਆ, ਨਾ ਕਿ ਇਹੋ ਜਿਹੀਆਂ ਹਵਾਬਾਜ਼ੀ ਲੈਣ ਦੀ ਲੋੜ ਆ। ਸੋ ਇਹਨਾਂ ਕਹਿੰਦੇ ਆਸ ਕਰਦੇ ਆ ਮਾਨਯੋਗ ਸਰਪੰਚ ਸਾਹਿਬ ਤੋਂ ਵੀ ਅੱਗੇ ਵੀ ਜਿਹੜੇ ਕੰਮ ਕਰਨਗੇ, ਵਧੀਆ ਤਰੀਕੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।